Public Guardian News ਤੁਸੀਂ ਦੇਖ ਰਹੇ ਹੋ ਤੇ ਇਸ ਵੇਲੇ ਦੀ ਵੱਡੀ ਖਬਰ uttarakand ਤੋਂ ਆਈ ਹੈ, ਜਿੱਥੇ ਕਿ ਕਰਨ ਪ੍ਰਯਾਗ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਹੈ। ਕਰਨ ਪ੍ਰਯਾਗ ਤੇ ਗੌਚਰ ਦੇ ਵਿਚਕਾਰ ਗਲਨਾਊ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਣ ਕਰਕੇ ਪਹਾੜ ਦਾ ਇੱਕ ਟੁਕੜਾ ਟੁੱਟ ਕੇ ਸੜਕ ਤੇ ਆ ਗਿਰਿਆ। ਮੰਦਭਾਗੀ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਬੁਲਟ ਸੜਕ ਤੋਂ ਨਿਕਲ ਰਿਹਾ ਸੀ ਤੇ ਉਹ ਇਸ ਚੱਟਾਨ ਦੀ ਚਪੇਟ ਦੇ ਵਿੱਚ ਆ ਗਿਆ। ਇਸ ਹਾਦਸੇ ਵਿੱਚ ਦੋ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਦੋਨੋਂ ਹੈਦਰਾਬਾਦ ਨਿਵਾਸੀ ਦੱਸੇ ਜਾ ਰਹੇ ਨੇ। ਉਹ ਬੁਲੇਟ ਤੋਂ ਬਦਰੀਨਾਥ ਧਾਮ ਦੀ ਯਾਤਰਾ ਤੇ ਗਏ ਸੀ। ਵਾਪਸੀ ਦੇ ਸਮੇਂ ਇਹ ਹਾਦਸਾ ਹੋ ਗਿਆ। ਦੋਨਾਂ ਨੌਜਵਾਨਾਂ ਦੇ ਨਾਮ ਨਿਰਮਲ ਸ਼ਾਹੀ ਤੇ ਸਤਿਨਾਰਾਇਣ ਦੱਸੇ ਜਾ ਰਹੇ ਨੇ। ਪੁਲਿਸ ਅਤੇ ਪ੍ਰਸ਼ਾਸਨ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਗੌਚਰ ਦੇ ਨਜ਼ਦੀਕ ਚਟਵਾ ਪੀਪਲ ਦੇ ਨਜ਼ਦੀਕ ਚੱਟਾਨ ਗਿਰਨ ਦੇ ਨਾਲ ਇੱਕ ਬੁਲੇਟ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਿਆ। ਬੁਲੇਟ ਤੇ ਸਵਾਰ ਦੋਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। uttarakand ਦੇ ਪਹਾੜਾਂ ਤੇ ਭਾਰੀ ਮੀਂਹ ਕਰਕੇ ਜਗ੍ਹਾ ਜਗ੍ਹਾ ਪਹਾੜ ਖਿਸਕ ਰਹੇ ਨੇ। ਪ੍ਰਸ਼ਾਸਨ ਤੇ ਸਰਕਾਰ ਲਗਾਤਾਰ ਮੌਸਮ ਦੇ ਵਿੱਚ ਸਤਰਕਤਾ ਵਰਤਣ ਦੇ ਨਿਰਦੇਸ਼ ਜਾਰੀ ਕਰ ਰਹੀ ਹੈ। ਇਸ ਦੇ ਵਿਚਕਾਰ ਇਸ ਦੁਖਦ ਹਾਦਸੇ ਦੀ ਜਾਣਕਾਰੀ ਮਿਲਦੀ ਹੈ। ਕਰਨਪ੍ਰਯਾਗ ਪੁਲਿਸ ਕੰਟਰੋਲ ਰੂਮ ਨੂੰ ਘਟਨਾ ਦੀ ਜਾਣਕਾਰੀ ਦਿੱਤੀ ਗਈ ਸੀ। ਪੁਲਿਸ ਦਾ ਕਹਿਣਾ ਹੈ ਕਿ ਬਦਰੀਨਾਥ ਧਾਮ ਯਾਤਰਾ ਤੋਂ ਵਾਪਸ ਜਾਂਦੇ ਸਮੇਂ ਗੌਚਰ ਦੇ ਕੋਲ ਚਾਟਾ ਪੀਪਲ ਦੇ ਨਜ਼ਦੀਕ ਪਹਾੜੀ ਤੋਂ ਚੱਟਾਨ ਗਿਰ ਗਈ ਤੇ ਚੱਟਾਨ ਦੀ ਚਪੇਟ ਦੇ ਵਿੱਚ ਆ ਕੇ ਬੁਲੇਟ ਮੋਟਰਸਾਈਕਲ ਤੇ ਸਵਾਰ ਦੋਨੇ ਨੌਜਵਾਨ ਜੋ ਸੀ ਉਹਨਾਂ ਦੀ ਮੌਤ ਹੋ ਗਈ। ਤਾਂ ਬਦਰੀਨਾਥ ਤੋਂ ਵਾਪਸ ਆ ਰਹੇ ਸੀ ਇਹ ਨੌਜਵਾਨ ਜਿਨ੍ਹਾਂ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਪਹਾੜਾਂ ਦੇ ਵਿੱਚ ਜਾਣ ਵਾਲਿਆਂ ਦੇ ਲਈ ਇਹ ਵੱਡੀ ਖਬਰ ਹੈ ਕਿ ਬਾਰਿਸ਼ ਦਾ ਮੌਸਮ ਹੈ ਤੇ ਅਜਿਹੇ ਦੇ ਵਿੱਚ ਪਹਾੜਾਂ ਦੇ ਵਿੱਚ ਹਿਲਜੁਲ ਹੁੰਦੀ ਰਹਿੰਦੀ ਹੈ, ਮਿੱਟੀ ਖਿਸਕਦੀ ਰਹਿੰਦੀ ਹੈ। ਇਹਨਾਂ ਸਮਿਆਂ ਦੇ ਵਿੱਚ ਪਹਾੜਾਂ ਤੇ ਜਾਣਾ ਖਤਰਨਾਕ ਸਾਬਿਤ ਹੋ ਸਕਦਾ ਹੈ। ਇਸ ਲਈ ਪਹਾੜਾਂ ਵਾਲੇ ਇਲਾਕੇ ਦੇ ਵਿੱਚ ਬਾਰਿਸ਼ ਦੇ ਵਿੱਚ ਜਾਣ ਤੋਂ ਬਚਣਾ ਚਾਹੀਦਾ ਹੈ। ਬਦਰੀਨਾਥ ਤੇ ਇਸ ਹਾਦਸੇ ਤੋਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਹੈ। ਤਾਂ uttarakand ਦੇ ਕਰਨਪ੍ਰਯਾਗ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ ਏ। ਮੰਦਭਾਗੀ ਖਬਰ ਸੁਣਨ ਨੂੰ ਮਿਲੀ ਹੈ ਕਿ ਬੁਲੇਟ ਜੋ ਸੜਕ ਤੇ ਗੁਜ਼ਰ ਰਹੀ ਸੀ ਉਹ ਅਚਾਨਕ ਇੱਕ ਚੱਟਾਨ ਦੀ ਚਪੇਟ ਦੇ ਵਿੱਚ ਆ ਗਈ ਹੈ। ਤਾਂ ਦਰਦਨਾਕ ਤਸਵੀਰਾਂ ਵੇਖਣ ਨੂੰ ਮਿਲੀਆਂ ਨੇ ਬਦਰੀਨਾਥ ਤੋਂ। ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਬਦਰੀਨਾਥ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਲੋਕਾਂ ਦੇ ਲਈ ਮੁਸੀਬਤ ਦਾ ਸਬੱਬ ਬਣਦੀ ਜਾ ਰਹੀ ਹੈ। uttarakand ਦੇ ਵਿੱਚ ਤਕਰੀਬਨ ਅੜਤਾਲੀ ਸੜਕਾਂ ਬੰਦ ਹੋ ਗਈਆਂ ਨੇ, ਜਿਸ ਕਰਕੇ ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਦਰੀਨਾਥ ਹਾਈਵੇ ਤੇ ਸਭ ਤੋਂ ਜ਼ਿਆਦਾ ਤੀਰਥ ਯਾਤਰੀਆਂ ਨੂੰ ਮੁਸੀਬਤ ਹੋ ਰਹੀ ਹੈ। ਕੇਦਾਰਨਾਥ ਧਾਮ ਜ਼ਿਲ੍ਹੇ ਦੇ ਰੁਦਰਪ੍ਰਯਾਗ ਦੇ ਵਿੱਚ ਵੀ ਲਗਾਤਾਰ ਸੜਕਾਂ ਜੋ ਨੇ ਉਹ ਬੰਦ ਕੀਤੀਆਂ ਜਾ ਰਹੀਆਂ ਨੇ। ਬਦਰੀਨਾਥ ਹਾਈਵੇ ਵੀ ਤਕਰੀਬਨ ਵੀਹ ਤੋਂ ਚਾਲੀ ਮਿੰਟ ਲਗਾਤਾਰ ਬੰਦ ਰਿਹਾ, ਜਿਸ ਕਰਕੇ ਜਾਮ ਵਰਗੀ ਸਥਿਤੀ ਵੀ ਵੇਖਣ ਨੂੰ ਮਿਲੀ। ਇਸ ਦੌਰਾਨ ਬੁਲਡੋਜ਼ਰ ਮੰਗਾ ਕੇ, ਪੀਲਾ ਪੰਜਾ ਮੰਗਾ ਕੇ ਜੋ ਪਹਾੜ ਸੀ ਗਿਰੇ ਹੋਏ, ਉਹਨਾਂ ਨੂੰ ਪਾਸੇ ਹਟਾਇਆ ਗਿਆ ਤੇ ਸੜਕ ਨੂੰ ਖੋਲ੍ਹਿਆ ਗਿਆ। ਇਸੇ ਦੇ ਨਾਲ ਕਰਨ ਪ੍ਰਯਾਗ ਤੋਂ ਵੱਡੀ ਖਬਰ ਆਈ ਹੈ, ਜਿੱਥੇ ਕਿ ਦੋ ਨੌਜਵਾਨਾਂ ਦੀ ਮੌਤ ਹੋਈ ਹੈ। uttarakand ਦੀ ਇਹ ਤਸਵੀਰ ਬਹੁਤ ਕੁਝ ਬਿਆਨ ਕਰਦੀ ਹੈ ਕਿ ਜਿੰਨੇ ਵੀ ਤੀਰਥ ਯਾਤਰੀ ਤੀਰਥ ਸਥਾਨਾਂ ਦੇ, ਤੀਰਥ ਧਾਮਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ, ਉਹਨਾਂ ਨੂੰ ਸਤਰਕਤਾ ਵਰਤਣ ਦੀ ਲੋੜ ਹੈ। ਬਾਰਿਸ਼ ਦੇ ਸਮਿਆਂ ਦੇ ਵਿੱਚ ਪਹਾੜਾਂ ਤੇ ਕੋਈ ਵੀ ਦਰਦਨਾਕ ਹਾਦਸਾ ਵਾਪਰ ਸਕਦਾ ਹੈ। ਤਾਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਜੋ ਕਿ ਹੈਦਰਾਬਾਦ ਦੇ ਨਿਵਾਸੀ ਦੱਸੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।